ਸਤ ਜਨਾ ਮਿਲ ਹਰ ਜਸ ਗਾਇਓ ਕੋਟ ਜਨਮ ਕੇ ਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਸ ਇ ਕੈਨੇਡੀਅਨ ਸਿੱਖ ਸਟਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਦੋਨਾਂ ਚੈਨਲਸ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਸਿੱਖ ਸਮਾਜ ਵਿੱਚ ਜੜੀਆਂ ਵਹਿਮ ਭਰਮ ਤੇ ਉਲੇਖੇ ਹੈਗੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਸਾਰਿਆਂ ਨੂੰ ਰਿਕਵੈਸਟ ਕਰਦੇ ਹਾਂ ਜੇ ਕਿਸੇ ਕੋਲ ਕੋਈ ਕੁਐਸਚਨ ਹੋਵੇ ਤਾਂ ਜਰੂਰ ਕਮੈਂਟ ਬਾਕਸ ਵਿੱਚ ਪਾਇਆ ਕਰੋ ਤੇ ਜੇ ਚੰਗੀ ਲੱਗੇ ਲਾਈਕ ਕਰਿਆ ਕਰੋ ਸ਼ੇਅਰ ਕਰੋ। ਬਾਕੀ ਸਾਨੂੰ ਫਿਰ ਇਹਦੇ ਨਾਲ ਹੌਸਲਾ ਫਜ਼ਾਈ ਮਿਲਦੀ ਆ ਅਸੀਂ ਉਹ ਖੁਸ਼ ਅਸੀਂ ਥੋੜਾ ਜਿਆ ਇਨਕਰੇਜ ਹੁੰਨੇ ਆ ਕਿ ਅਸੀਂ ਹੋਰ ਕੰਮ ਇਸਤੇ ਕਰ ਸਕੀਏ। ਸੋ ਐਸ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲਾ ਜਿਹੜਾ ਪਲੇਲਿਸਟ ਸੀ ਉਹ ਅੰਤਿਮ ਸੰਸਕਾਰ ਤੇ ਬਣਾਈ ਸੀ ਅੱਜ ਅਸੀਂ ਨਵੀਂ ਪਲੇਲਿਸਟ ਸ਼ੁਰੂ ਕਰਨ ਲੱਗੇ ਆਂ ਔਰ ਇਹ ਸਾਰੀ ਜਿਹੜੀ ਪਲੇਲਿਸਟ ਹੈ ਇਹ ਵਹਿਮਾ ਪਰਮਾ ਤੇ ਕਰਮ ਕਾਂਡਾਂ ਦੇ ਉੱਤੇ ਹੋਏਗੀ ਅਸੀਂ ਕਈ ਅਸੀਂ ਡਿਫਰੈਂਟ ਐਸਪੈਕਟਸ ਡਿਫਰੈਂਟ ਪਹਿਲੂਆਂ ਤੇ ਗੱਲ ਕਰਾਂਗੇ ਤੇ ਇਹ ਸਾਰੀਆਂ ਆਉਣ ਵਾਲੇ ਹਫ਼ਤਿਆਂ 'ਚ ਅਸੀਂ ਐਸੇ ਟੌਪਿਕ ਨੂੰ ਯਾਦਾ ਖੋਲ ਕੇ ਤੇ ਹੋਰ ਜਿਹੜੇ ਸਾਡੇ ਸਿਕਸ ਮਾਸੇ ਜਿਹੜੇ ਧਾਰਮਿਕ ਰੂਪ ਵਿੱਚ ਵਹਿਮ ਪਰਮ ਪਏ ਹੋਇਆ ਅਸੀਂ ਉਹਨਾਂ ਤੇ ਗੱਲ ਕਰਾਂਗੇ। ਤੋਂ ਭਾਈ ਸਾਹਿਬ ਅਸੀਂ ਜਿੱਦਾਂ ਕਿਹਾ ਕਿ ਬਈ ਵਹਿਮ ਪਰਮ ਪਹਿਲਾਂ ਤਾਂ ਅਸੀਂ ਤਿੰਨ ਵਰਡਸ ਯੂਜ਼ ਕੀਤੇ ਆ। ਜੀ। ਵਹਿਮ, ਪਰਮ ਤੇ ਕਰਮकांड। ਹੂੰ। ਇਹਨਾਂ ਤਿੰਨਾਂ ਵੀ ਕੀ ਏ ਇੱਕੋ ਹੀ ਵਰਡ ਆ ਜਾਂ ਇਹਨਾਂ ਦੇ ਮੀਨਿੰਗ ਅਲੱਗ-ਅਲੱਗ ਆ? ਤੇ ਅਸੀਂ ਪਹਿਲੇ ਇੱਥੋਂ ਸ਼ੁਰੂ ਕਰਦੇ ਹਾਂ ਕਿ ਇਹਨਾਂ ਦੇ ਕਿਉਂ ਅਸੀਂ ਫਿਰ ਅੱਗੇ ਆਵਾਂਗੇ ਕਿ ਕਿਉਂ ਇਹ ਆਏ ਫਿਰ ਸਾਰਾ ਹਾਂ ਦੇਖੋ ਜਦੋਂ ਅਸੀਂ ਗੱਲ ਕਰਦੇ ਆ ਵਹਿਮ ਭਰਮ ਕਰਮ ਕਾਂਡ ਭਵੇਂ ਕਿਵੇਂ ਬਰਾਹਮ ਕਈ ਸੱਜਣ ਇਕੱਠੇ ਹੀ ਇਹਨਾਂ ਨੂੰ ਵਰਤ ਲੈਂਦੇ ਆ ਹਾਂਜੀ ਬਸ ਇੱਕੋ ਪਾਵ ਵਿੱਚ ਲੈਂਦੇ ਆ ਪਰ ਜੇਕਰ ਥੋੜੇ ਜਿਸੀਂ ਬਰੀਕੀ ਨਾਲ ਦੇਖੀਏ ਤਾਂ ਜਿਹੜਾ ਵਹਿਮ ਅਤੇ ਭਰਮ ਸ਼ਬਦ ਦਾ ਇਹਦਾ ਖੇਤਰ ਬੜਾ ਵਿਸ਼ਾਲ ਆ ਠੀਕ ਹੈ ਜਿਹੜਾ ਕਰਮ ਕਾਂਡ ਦਾ ਕਰਮਕਾਂਡ ਵਿਸ਼ੇਸ਼ ਤੌਰ ਤੇ ਧਾਰਮਿਕ ਦੁਨੀਆ ਵਿੱਚ ਜੋ ਵਿਸ਼ੇਸ਼ ਕਰਮ ਕੀਤੇ ਜਾਂਦੇ ਆ ਉਹਨਾਂ ਨਾਲ ਸਬੰਧਤ ਆ ਠੀਕ ਹਰ ਧਰਮ ਵਿੱਚ ਜਿਹੜੇ ਆ ਉਹ ਕਰਮਕਾਂਡ ਦੀ ਪ੍ਰਧਾਨਤਾ ਰਹੀ ਆ ਅਜ ਵੀ ਹੈਗੀ ਇਸੇ ਤਰ੍ਹਾਂ ਵਹਿਮ ਪਰਮ ਵੀ ਜਿਹੜੇ ਆ ਇਸ ਤੋਂ ਪੂਰੀ ਤਰ੍ਹਾਂ ਧਾਰਮਿਕ ਦੁਨੀਆ ਵੀ ਮੁਕਤ ਨਹੀਂ ਹੋ ਸਕੀ ਠੀਕ ਜਦੋਂ ਅਸੀਂ ਧਾਰਮਿਕ ਦੁਨੀਆ 'ਚ ਉਹ ਵਰਤਦੇ ਆ ਤਾਂ ਇਨਾਂ ਹੀ ਭਾਵਾਂ ਦੇ ਜਿਹੜੇ ਲੋਕ ਧਰਮ ਵਿੱਚ ਵਿਸ਼ਵਾਸ ਰੱਖਦੇ ਆ ਪਰ ਧਰਮ ਦੇ ਅਸਲ ਤਤ ਨੂੰ ਨਹੀਂ ਸਮਝਦੇ ਔਰ ਧਰਮ ਦੇ ਨਾਂ ਤੇ ਬਹੁਤ ਕੁਝ ਐਸਾ ਮੰਨ ਕੇ ਚੁਰਦੇ ਆ ਜਿਨ੍ਹਾਂ ਦਾ ਧਰਮ ਨਾਲ ਵਾਸਤਵਿਕ ਵਿੱਚ ਕੋਈ ਸਬੰਧ ਨਹੀਂ ਹੁੰਦਾ ਕੋਈ ਲੈਣ ਦੇਣ ਨਹੀਂ ਹੁੰਦਾ ਇਸ ਲਈ ਭਵੇਂ ਇਹ ਤਿੰਨੇ ਸ਼ਬਦ ਜਿਹੜੇ ਆ ਇਹਨਾਂ ਦੀ ਵਰਤੋਂ ਅਕਸਰ ਹੁੰਦੀ ਆ ਹੋ ਰਹੀ ਆ ਪਰ ਇਹਨਾਂ ਦਾ ਖੇਤਰ ਜਿਹੜਾ ਉਹ ਦੋਵਾਂ ਦਾ ਖੇਤਰ ਜਿਹੜਾ ਉਹ ਬੜਾ ਵਿਸ਼ਾਲ ਆ ਉਹ ਭਾਵੇਂ ਕੋਈ ਰੱਬ ਵਿੱਚ ਵਿਸ਼ਵਾਸ ਰੱਖਦਾ ਦਾ ਨਹੀਂ ਰੱਖਦਾ ਧਾਰਮਿਕ ਕਰਮ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ ਇਹ ਉਸ ਤੇ ਘੇਰੇ ਵਿੱਚ ਆਉਂਦੇ ਆ ਪਰ ਕਰਮकांड ਵਿਸ਼ੇਸ਼ ਰੂਪ ਦੇ ਜਿਹੜੇ ਆ ਉਹ ਭਾਵੇਂ ਕਿਸੇ ਵੀ ਅਲੋਕਿਕ ਸ਼ਕਤੀ ਵਿੱਚ ਵਿਸ਼ਵਾਸ ਰੱਖ ਕੇ ਕੋਈ ਵਿਸ਼ੇਸ਼ ਕਰਮ ਕਰ ਰਿਹਾ ਔਰ ਨੇਮ ਨਾਲ ਉਹਨੂੰ ਨੁਭਾਰੇ ਆ ਉਹ ਕਰਮकांड ਵਿੱਚ ਆਉਂਦਾ ਆਪਾਂ ਖਰ ਹੋਰ ਬਰੀਕੀ ਵਿੱਚ ਅੱਗੇ ਜਿਵੇਂ ਜਿਵੇਂ ਆਪਾਂ ਪ੍ਰੋਗਰਾਮ ਅੱਗੇ ਵਧੂਗਾ ਤਾਂ ਥੋੜਾ ਜਿਹਾ ਹੋਰ ਇਹਦੇ ਬਾਰੇ ਨਾ ਆਪਾਂ ਚਰਚਾ ਕਰਾਂਗੇ ਤਾਂ ਫਿਲਹਾਲ ਇਹਨਾਂ ਕਹਿਣਾ ਹੀ ਕਾਫੀ ਆ ਇਹਨਾਂ ਦਾ ਭਾਵੇਂ ਆਪਸ ਵਿੱਚ ਕੋਈ ਇਹਦਾ ਸਿੱਧਾ ਸਬੰਧ ਨਹੀਂ ਪਰ ਨਾ ਹੁੰਦਿਆਂ ਹੋਇਆਂ ਵੀ ਜਦੋਂ ਅਸੀਂ ਇੱਕ ਵਿਸ਼ੇਸ਼ ਖੇਤਰ ਵਿੱਚ ਬਿਤਰਦੇ ਹੋਏ ਇਹਨਾਂ ਸ਼ਬਦਾਂ ਦੀ ਵਰਤੋਂ ਕਰਦੇ ਆ ਤਾਂ ਇਹਨਾਂ ਦਾ ਜਿਹੜਾ ਕੋਈ ਬਹੁਤਾ ਫਰਕ ਜਿਹੜਾ ਸਾਨੂੰ ਨਜ਼ਰ ਨਹੀਂ ਆਉਂਦਾ ਹਾਂ ਥੋੜਾ ਜਿਹਾ ਅਸੀਂ ਜਿਹੜਾ ਭਰਮ ਅਤੇ ਬਹਿਮ ਸ਼ਬਦਾਂ ਖਾਸ ਤੌਰ ਤੇ ਇਹਦੀ ਆਪਾਂ ਸੰਖੇਪ ਜਿਹੜੀ ਉਹ ਚਰਚਾ ਜਿਹੜੀ ਕਰਨੀ ਜਿਹੜੀ ਆ ਮੇਰੇ ਖਿਆਲ ਜ਼ਰੂਰੀ ਆ ਤਾਂ ਕਿ ਅਸੀਂ ਜਿਹੜਾ ਇਹਨਾਂ ਦਾ ਸ਼ਬਦ ਕਕਰੀ ਅਰਥ ਆ ਹਾਂਜੀ ਘਟੂ ਘੜ ਪਹਿਲਾਂ ਅਸੀਂ ਉਹ ਦੇਖ ਲਈਏ ਠੀਕ ਤੋਂ ਪਰਮ ਸ਼ਬਦ ਜਿਹੜਾ ਜੇ ਅਸੀਂ ਮਹਾਂ ਕੋਸ਼ ਦੇਖੀਏ ਤਾਂ ਉਹਦੇ ਵੀ ਜਿਹੜੇ ਦੇ ਕੇ ਅਰਥ ਕੀਤੇ ਗਏ ਆ ਪਰ ਜਿਹੜੇ ਵਿਦੇਰੇ ਸੰਬੰਧਤਾ ਉਹਦਾ ਇਹ ਕਰ ਇਹਦਾ ਅਰਥ ਆ ਕਿ ਪਰਮਣ ਕਰਨਾ ਪਰਮਨਾ ਪਰਮਨ ਫਿਰਨਾ ਘੁੰਮਣਾ ਠੀਕ ਫਿਰ ਇੱਕ ਇਹਦਾ ਅਰਥ ਆ ਪੂਰੇ ਖਾ ਪੂਰੇ ਅਰਥਾ ਕਿ ਮਿੱਥਿਆ ਗਿਆਨ ਮਤ ਗਿਆਨ ਹੈਗਾ ਪਰ ਉਹ ਝੂਠਾ ਗਿਆਨ ਆ ਉਹ ਵਾਸਤਵਿਕ ਨਹੀਂ ਉਹਦੇ ਵਿੱਚ ਕੋਈ ਸਚਾਈ ਨਹੀਂ ਹਮੇ ਇਹਦੇ ਹੋਰ ਵੀ ਅਰਥ ਆ ਪਰ ਵਿਸ਼ੇਸ਼ ਰੂਪ ਵਿੱਚ ਜਿਹੜੇ ਸਾਡੇ ਨਾਲ ਸੰਬੰਧਤ ਆ ਸਾਡੇ ਨਾਲ ਤੂ ਭਾਵ ਜਿਹੜਾ ਜੀ ਗੁਰਬਾਣੀ ਦੇ ਪੱਖੋਂ ਗੱਲ ਕਰਦੇ ਆ ਤਾਂ ਗੁਰਬਾਣੀ ਵਿੱਚ ਆਮ ਤੌਰ ਤੇ ਇਹ ਜਿਹੜੇ ਸ਼ਬਦ ਆ ਇਹ ਪਰਮੇਸ਼ਰ ਸ਼ਬਦ ਆ ਇਹ ਇਥੋਂ ਤੱਕ ਸੀਮਿਤ ਕਿਹਾ ਜਾ ਸਕਦਾ ਇਸ ਤਰ੍ਹਾਂ ਜਿਹੜੇ ਜੀ ਸੱਜਣਾ ਨੇ ਇਸ ਬੰਦੀ ਹੋਰ ਬੋ ਬਖੀ ਚਰਚਾ ਕੀਤੀ ਆ ਉਹਨਾਂ ਨੇ ਜਿਹੜਾ ਭਰਮ ਆ ਇਹ ਪੰਜ ਤਰ੍ਹਾਂ ਦੇ ਮੰਨੇ ਆ ਅੱਛਾ ਕਿ ਇਹਨਾਂ ਦੀਆਂ ਪੰਜ ਤਰ੍ਹਾਂ ਦੀਆਂ ਇਹਨਾਂ ਦੀ ਕਿਸਮਾਂ ਹੈਗੀਆਂ ਪਰ ਖੈਰ ਅਸੀਂ ਕਿਉਂਕਿ ਸਾਡਾ ਇਹ ਵਿਸ਼ਾ ਨਹੀਂ ਕਿ ਉਹ ਕਿੰਨੀ ਕਿਸਮ ਦੇ ਆ ਕਿਹੜੇ ਕਿਹੜੇ ਐਸ ਦੀ ਅਸੀਂ ਇਹਨਾਂ ਨੂੰ ਅਸੀਂ ਨਜ਼ਰ ਅੰਦਾਜ਼ ਕਰਦੇ ਹੋਏ ਇਹਨਾਂ ਦੀ ਚਰਚਾ ਨਾ ਕਰਦੇ ਹੋਏ ਅੱਗੇ ਵਧ ਰਹੇ ਆ ਭਾਈ ਕਾਨ ਸਿੰਘ ਨਾਭੇ ਨੇ ਜਿਹੜਾ ਗੁਰਮੁਖ ਮਾਰਤਾਨ ਵਿੱਚ ਇਸ ਸੰਬੰਧੀ ਜਿਹੜਾ ਬੜਾ ਖੂਬਸੂਰਤ ਨੋਟ ਦਿੱਤਾ ਹੋਇਆ ਇਸ ਸੰਬੰਧੀ ਜਿਹੜੀ ਉਹਨਾਂ ਦੀ ਵਿਸ਼ੇਸ਼ ਸੂਚਨਾ ਇਸ ਸੰਬੰਧ ਵਿੱਚ ਕਿ ਜਥਾਰੇ ਤੋਂ ਉਲਟ ਸਮਝ ਲੈਣ ਦਾ ਨਾਮ ਭ੍ਰਮ ਹੈ ਜੋ ਸੱਚਾ ਉਹਦੇ ਉਲਟ ਜਿਹੜਾ ਸਮਝ ਲੈਣਾ ਘਰ ਨਾ ਬਣਾ ਲੈਨੇ ਮਨੋਤ ਬਣਾ ਲੈਨੇ ਭਾਈ ਸਾਹਿਬ ਕਹਿੰਦੀ ਹੈ ਕਿ ਇਹ ਭ੍ਰਮਾ ਜਿਸ ਤੂੰ ਵਿਹਾਰ ਤੇ ਪਰਮਾਰਥ ਦਾ ਜਿਹੜਾ ਸਤ ਗਿਆਨ ਆ ਸੱਚਾ ਗਿਆਨ ਉਹ ਨਹੀਂ ਹੁੰਦਾ ਜਥਾਰਤ ਗਿਆਨ ਇਸ ਦੀ ਨਿਵ੍ਰਿਤੀ ਦਾ ਕਾਰਨ ਬਣਦਾ ਪਾ ਉਸ ਨਾਲ ਦੀ ਨਿਵ੍ਰਿਤੀ ਹੁੰਦੀ ਹੈ ਇਹ ਮਿਟਦਾ ਦੂਰ ਹੁੰਦਾ ਪਰ ਜਿਨ੍ਹਾਂ ਨੇ ਵੱਖਰੇ ਐਂਗਲ ਤੋਂ ਇਸ ਸ਼ਬਦ ਨੂੰ ਵੇਖਿਆ ਉਹਨਾਂ ਨੇ ਪਰਮ ਦਾ ਜਿਹੜਾ ਵਿਸ਼ੇਸ਼ ਅਰਥ ਲਿਆ ਆ ਉਹਦੇ ਆ ਉਹਨਾਂ ਨੇ ਵਿਸ਼ਲੇਸ਼ਣ ਕਰਦੇ ਆ ਆਖਿਆ ਕਿ ਇਸ ਤਰ੍ਹਾਂ ਦਾ ਇਹ ਸ਼੍ਰੀਨਾ ਸੁਬੰਧ ਜਿਹੜਾ ਪਰਮ ਸ਼ਬਦ ਆ ਪਰਮ ਇਹਦੇ ਜਿਹੜੇ ਇਹ ਮੁੱਖ ਰੂਪੇ ਦੋ ਰੂਪ ਆ ਇੱਕ ਜਿਹੜਾ ਪਰਮ ਆ ਉਹ ਬੇਤੁਕਾ ਬੇਤੁਕਾਗਾ ਉਹਦਾ ਕੋਈ ਤੁਕ ਨਹੀਂ ਕੋਈ ਅਧਾਰ ਨਹੀਂ ਉਹ ਦੂਜਾ ਜਿਹੜਾ ਉਹ ਤਰਕ ਸੰਗਤ ਆ ਉਹਦਾ ਕਾਰਨ ਆ ਜਿਸ ਕਾਰਨ ਉਹਨੂੰ ਜਿਹੜਾ ਐਸਾ ਪਰਮ ਪਿਆ ਹੋਇਆ ਪਰਮ ਦਾ ਕਾਰਨ ਆ ਪਰ ਇੱਕ ਹੈਗਾ ਕਿ ਉਹਦਾ ਕੋਈ ਕਾਰਨ ਨਹੀਂ ਇਹਨੂੰ ਇਸ ਤਰ੍ਹਾਂ ਵੀ ਆਖਿਆ ਲਕੀਆਂ ਨੇ ਕਿ ਜਿਹੜੀ मनोदशा अनुरूप ਜਾਂ मनोदशा ਦੀ ਨਰਲੇਪਤਾ ਜਿਹੜਾ ਵਿਹਸ਼ਵਦਾ ਉਹ ਮੈਂ ਆਮ ਤੌਰ ਤੇ ਭੈਮ ਪਰਮਜੋਤ ਸ਼ਬਦ ਇਕੱਠਾ ਵਰਤਿਆ ਜਾਂਦਾ ਤੋਂ ਇਸੇ ਹੀ ਗੱਲ ਨੂੰ ਧਿਆਨ ਵੀ ਰੱਖ ਕੇ ਇਹ ਸ਼ਬਦ ਵਰਤੋਂ ਕੀਤੀ ਜਾਂਦੀ ਆ ਪਰ ਉਹ ਜੇ ਅਸੀਂ ਥੋੜਾ ਜਿਆਦਾ ਧਿਆਨ ਨਾਲ ਵੇਖੀ ਤਾਂ ਭੈਮ ਸ਼ਬਦ ਦਾ ਜਿਹੜਾ ਅਰਥ ਪਰਮ ਹੁੰਦਿਆਂ ਹੋਇਆ ਵੀ ਕੁਝ ਇਹਦੇ ਵਿੱਚ ਵੱਖਰਾਪਨ ਵੀ ਆ ਇਸ ਤੋਂ ਇਲਾਵਾ ਹੋਰ ਅਰਥ ਵੀ ਰੱਖਦਾ ਭਾਵੇਂ ਬਹਿਮ ਸ਼ਬਦ ਦਾ ਸਾਡੇ ਵਿਦਵਾਨਾਂ ਨੇ ਪੋਸ਼ਕਾਰੀਆਂ ਨੇ ਇਹ ਅਰਥ ਕੀਤਾ ਆ ਖਿਆਲ ਸੰਕਲਪ ਦੂਜਾ ਅਰਥ ਕੀਤਾ ਆ ਸ਼ੱਕ ਸੰਸਾ ਪਰਮ ਵੀ ਉਹਨਾਂ ਦਾ ਅਰਥ ਕੀਤਾ ਆ ਕਿ ਬਿਨਾ ਸੰਕਲਪ ਦੇ ਜਿੱਦਾਂ ਕਿਸੇ ਗੱਲ ਵੱਲ ਜਾਣਾ ਮਿੱਥਿਆ ਤਾਰਨਾ ਝੂਠਾ ਖਿਆਲ ਪਰ ਜਿਹੜਾ ਤਹਿਮ ਹੈਗਾ ਇਹ ਵਹਿਮ ਅਸਲ ਵਿੱਚ ਪਰਮ ਨਾਲੋਂ ਥੋੜਾ ਇਸ ਲਈ ਵੱਖਰਾ ਕਿ ਇਹ ਇਹ ਮਾਨਸਿਕ ਬਿਮਾਰੀ ਆ ਜਿਹੜਾ ਵਹਿਮ ਆ ਇੱਕ ਤਰ੍ਹਾਂ ਦੀ ਇਹ ਬਿਮਾਰੀ ਆ ਜੋ ਲਗਭਗ ਬਹੁਤ ਸਾਰੇ ਮਨੁੱਖਾਂ ਨੂੰ ਇਹ ਬਿਮਾਰੀ ਜਿਹੜੀ ਆ ਇਹ ਵਿਆਪ ਰਹੀ ਇਸ ਬਿਮਾਰੀ ਨਾਲ ਗ੍ਰਸੇ ਹੋਏ ਆ ਹਾਂ ਫਰਕ ਇਹ ਵੀ ਲੈਣਾ ਕਿ ਕੋਈ ਥੋੜੇ ਬਹੁਤੇ ਕਿਸ ਬਿਮਾਰੀ ਵਿੱਚ ਗ੍ਰਸੇ ਹੋਏ ਆ ਕਈਆਂ ਨੂੰ ਬਹੁਤ ਜ਼ਿਆਦਾ ਇਸ ਬਿਮਾਰੀ ਨੇ ਆਪਣੀ ਲਪੀੜ ਵਿੱਚ ਲਿਆ ਆਇਆ ਜੇਸੀ ਥੋੜਾ ਜਿਹਾ ਧਿਆਨ ਦੇਈਏ ਕਿ ਅਸੀਂ ਹਰ ਮਨੁੱਖ ਲਗਭਗ ਹਰ ਤੋਂ ਸਾਰਿਆਂ ਤੋਂ ਜਾਂ ਸਭ ਤੋਂ ਭਾਵ ਜ਼ਿਆਦਾਤਰ ਜਿਹੜੇ ਮਨੁੱਖਾ ਉਹ ਇਸ ਮਾਨਸਿਕ ਬਿਮਾਰੀ ਦੇ ਜਾਂ ਬਹਿਮ ਦੇ ਉਹ ਸ਼ਿਕਾਰੀ ਆ ਜਿਹੜੇ ਪੜਿਆ ਮਨੁੱਖ ਵੀ ਆ ਅਨਪੜ ਵੀ ਆ ਧਾਰਮਿਕ ਵੀ ਆ ਆ ਧਾਰਮਿਕ ਵੀ ਆ ਇਸਤਰੀ ਵੀ ਆ ਪੁਰਸ਼ ਵੀ ਆ ਇਹਦੇ ਵਿੱਚ ਲਗਭਗ ਜਿਹੜੇ ਆ ਉਹ ਸਾਰੇ ਆ ਜਾਂਦੇ ਆ ਜਦੋਂ ਇਹ ਰੋਗ ਵੱਧ ਜਾਂਦਾ ਤਾਂ ਜਿਹੜੀ ਇਹ ਬਿਮਾਰੀ ਜਿਹੜੀ ਆ ਇਹਨੂੰ ਸਿਜੋਫਰੋਨੀਆ ਕਹਿੰਦੇ ਆ ਠੀਕ ਪਰ ਇਹਦੇ ਬਕਾਇਦਾ ਜਿਹੜਾ ਫਿਰ ਇਹਦਾ ਮਾਨਸਿਕ ਬਿਮਾਰੀ ਦਾ ਇੱਕ ਭਿਆਨਕ ਰੂਪ ਵੀ ਧਾਰਨ ਕਰ ਲੈਂਦੀ ਆ ਤਾਂ ਇਸ ਲਈ ਜਿਹੜਾ ਵਹਿਮ ਤੇ ਭਰਮ ਦਾ ਇਹ ਥੋੜਾ ਜਿਹਾ ਅੰਤਰ ਵੀ ਆ ਮੈਂ ਤੁਹਾਨੂੰ ਇੱਥੇ ਰੋਕਣਾ ਚਾਹਨਾ ਅਸੀਂ ਅੱਗੇ ਥੋੜਾ ਜਿਹਾ ਵੱਧ ਕੇ ਮੈਂ ਬੜੀ ਛੋਟ ਸ਼ੁਰੂ ਤੋਂ ਕਰਨਾ ਚਾਹਨਾ ਜੀ ਕਿ ਜਦੋਂ ਅਸੀਂ ਵਹਿਮ ਜਦੋਂ ਅਸੀਂ ਬੱਚਾ ਇੱਕ ਜਨਮ ਲੈਂਦਾ ਉਹਨੂੰ ਇੱਕ ਟਰਸਟ ਫੈਕਟਰ ਦੇ ਵਿੱਚ ਉਹਨੂੰ ਇੱਕ ਵਿਸ਼ਵਾਸ ਦੁਲਾਇਆ ਜਾਂਦਾ ਉਹ ਆਪਣੇ ਮਾਤਾ ਪਿਤਾ ਤੋਂ ਵਿਸ਼ਵਾਸ ਲੈ ਕੇ ਚੱਲਦਾ ਜੀ ਉਹ ਜਿਹੜਾ ਵਿਸ਼ਵਾਸ ਹੈ ਕੀ ਉਹ ਵਹਿਮ ਦੀ ਉਤਪਤੀ ਨਹੀਂ ਕਰ ਰਿਹਾ ਉਸ ਬਚਪਨ ਤੋਂ ਬਿਮਾਰੀ ਤਾਂ ਉਹ ਅੱਗੇ ਜਾ ਕੇ ਜਦੋਂ ਯਾਦਾ ਟਰਸਟ ਕਰਨ ਲੱਗ ਪੈਂਦਾ ਉਹ ਮਾਨਸਿਕ ਰੋਗ ਵਿੱਚ ਬਦਲ ਜਾਂਦੀ ਆ ਪਰ ਜਿੱਦਾਂ ਹੁਣ ਸੀ ਬਚਪਨ ਤੋਂ ਦੇਖੀਏ ਸਾਨੂੰ ਇੱਕ ਸਟੋਰੀ ਇਸ ਇੱਕ ਦੱਸਤਾ ਜਾਂਦਾ ਕਿ ਇਹ ਇੱਕ ਪੈਸਾ ਹੈ ਦੀ ਵੈਲਿਊ ਹੈ ਉਹ ਵੀ ਤਾਂ ਇੱਕ ਸਾਡੇ ਲਈ ਵਹਿਮ ਹੈ ਆਫੀਸ਼ੀਅਲੀ ਤਾਂ ਉਹ ਇੱਕ ਪਰ ਰਜ਼ੀ ਉਸ ਵਹਿਮ ਨਾਲ ساری ਉਮਰ ਜੀਂਦੇ ਆ ਜਦੋਂ ਅਸੀਂ ਦੂਜੇ ਦੇਸ਼ੇ ਜਾਂਦੇ ਹਾਂ ਉਸੇ ਚੀਜ਼ ਦੀ ਕੋਈ ਵੈਲਿਊ ਨਹੀਂ ਰਹਿੰਦੀ ਜੀ ਉਹ ਜਿਹੜਾ ٹرسٹ ਫੈਕਟਰ ਜਿਹੜਾ ਬਚਪਨ ਤੋਂ ਚੱਲਦਾ ਕੀ ਉਹ ਵਹਿਮ ਦੀ ਉਤਪਤੀ ਨਹੀਂ ਕਰ ਰਿਹਾ ਨਹੀਂ ਜਦੋਂ ਦੇਖੋ ਜਿਸ ਨੇ ਇਹ ਸ਼ਬਦ ਵਰਤਿਆ ਕਿ ਲਗਭਗ ਸਾਰੇ ਇਸ ਲਪੇਟ ਵਿੱਚ ਆਉਂਦੇ ਆ ਹਾਂਜੀ ਇਸ ਲਈ ਸ਼ਬਦ ਵਰਤਿਆ ਸਮੂਹੇ ਰੂਪ ਵਿੱਚ ਸਮੂਹੇ ਰੂਪ ਵਿੱਚ ਪਰ ਇਹਦਾ ਦੇ ਕੋਈ ਕਾਰਨ ਹੋਰ ਵੀ ਸਮਝਣ ਦੀ ਲੋੜ ਆ ਕਿ ਕੁਝ ਗੱਲਾਂ ਜਿਹੜੀਆਂ ਹੈਗੀਆਂ ਕਿ ਉਹ ਭਾਵੇਂ ਟਰਸਟ ਦੇ ਰੂਪ ਵਿੱਚ ਵਿਰਸੇ ਦੇ ਰੂਪ ਵਿੱਚ ਉਹਨੂੰ ਮਿਲਦੀਆਂ ਪਰ ਉਹਨਾਂ ਤੋਂ ਬਿਨਾ ਸਾਡਾ ਸਰਵਾਈਵ ਕਰਨਾ ਜਿਹੜਾ ਉਹ ਕਠਨ ਵੀ ਹੋ ਜਾਂਦਾ ਠੀਕ ਇਸ ਲਈ ਉਹ ਜ਼ਰੂਰੀ ਵੀ ਆ ਇਸ ਲਈ ਹਾਂ ਇਹ ਜ਼ਰੂਰੀ ਆ ਕਿ ਜਿਹੜਾ ਟਰਸਟ ਆ ਉਹ ਕਿਸ ਉਤੇ ਕੀਤਾ ਜਾ ਰਿਹਾ ਜਿਹਦੇ ਅਸੀਂ ਪੁਸ਼ਤ ਭਰੋਸਾ ਕਰ ਰਹੇ ਹਾਂ ਕਿ ਉਹ ਸੱਚਮੁੱਚ ਭਰੋਸੇ ਦੇ ਲਾਇਕ ਹੈ ਜਾਂ ਨਹੀਂ ਭਰੋਸੇ ਤੋਂ ਬਿਨਾ ਜ਼ਿੰਦਗੀ ਜਿਹੜੀ ਆ ਉਹ ਕਿਸੇ ਵੀ ਖੇਤਰ ਵਿੱਚ ਅੱਗੇ ਨਹੀਂ ਵੱਧ ਸਕਦੀ ਇਸ ਲਈ ਅਸੀਂ ਇਹਨੂੰ ਸਰੂਪ ਪੂਰਨ ਰੂਪੀ ਤਾਂ ਨਹੀਂ ਕਹਿ ਸਕਦੇ ਕਿ ਹਰ ਚੀਜ਼ ਜਿਹੜੀ ਆ ਉਹ ਬਹਿਮ ਦਾ ਇੱਕ ਰੂਪ ਆ ਕਿਉਂਕਿ ਟਰਸਟ ਦਾ ਇੱਕ ਆਪਣੀ ਦੁਨੀਆ ਉਹਦੀ ਆਪਣੀ ਕੋਈ ਜ਼ਰੂਰਤ ਆ ਲੋੜ ਆ ਜਿਸ ਤੋਂ ਬਿਨਾ ਕੁਝ ਵੀ ਸੰਭਵ ਨਹੀਂ ਬੱਚਾ ਜਿਹੜਾ ਛੋਟਾ ਬੱਚਾ ਮਾਂ ਤੇ ਵਿਸ਼ਵਾਸ ਕਰਦਾ ਮਾਪਿਆਂ ਦਾ ਤਾਂ ਵੀ ਖੇਡਦਾ ਜਦੋਂ ਉਪਰੋਂ ਲਾਰਦਾ ਉਹਨੂੰ ਵਿਸ਼ਵਾਸ ਆ ਵਿਸ਼ਵਾਸ ਦੇ ਜਦ ਹਰਤੀ ਨੂੰ ਪਤਾ ਕਿ ਮੇਰੀ ਇਹ ਸਮਾਲ ਕਰ ਰਹੀ ਆ ਕੇਅਰ ਕਰ ਰਹੀ ਆ ਇਸ ਲਈ ਉਹ ਬੇਫਿਕਰ ਹੁੰਦਾ ਉਹਨੂੰ ਕੋਈ ਫਿਕਰ ਨਹੀਂ ਹੁੰਦਾ ਕਿਉਂਕਿ ਫਿਕਰ ਕਰਨ ਲਈ ਮਾਪੇ ਹੁੰਦੇ ਆ ਮਾਂ ਖੁਦ ਛੇਤ ਤੇ ਮਾਂ ਹੁੰਦੀ ਆ ਉਸ ਲਈ ਇਹ ਪਕੇੜਾ ਆਪਾਂ ਪੂਰਨ ਵਿਦੇ ਨਹੀਂ ਕਹਿ ਸਕਦੇ ਕਿ ਹਾਂ ਇਹ ਇੱਕ ਬਹਿਮ ਦਾ ਰੂਪ ਹੀ ਵਿਕਸਿਤ ਹੋ ਰਿਹਾ ਇਸ ਲਈ ਆਮ ਤੌਰ ਤੇ ਇਹ ਕਿਹਾ ਜਾਂਦਾ ਕਿ ਅੰਧ ਵਿਸ਼ਵਾਸ ਜਿਹੜਾ ਉਹ ਬੜਾ ਘਾਤਕ ਆ ਪਰ ਹਾਂ ਜੇਕਰ ਜਿਹੜਾ ਜਿੱਦੀ ਗੱਲ ਨੂੰ ਮੰਨ ਕੇ ਅਸੀਂ ਅੱਗੇ ਵਧਣਾ ਜਿਹੜਾ ਸੱਚਮੁੱਚ ਸਾਰਥਕ ਆ ਪੋਜ਼ਿਟਿਵਗਾ ਸਕਾਰਾਤਮਕ ਆ ਉਹਦੇ ਲਈ ਸਾਡੇ ਵੀ ਅੰਦਰ ਅੰਧ ਵਿਸ਼ਵਾਸ ਹੋਣਾ ਜ਼ਰੂਰੀ ਆ ਠੀਕ ਜੇਕਰ ਉਹ ਨਹੀਂ ਹੋਊਗਾ ਤਾਂ ਅਸੀਂ ਅੱਗੇ ਨਹੀਂ ਵਧ ਸਕਦੇ ਇਹ ਪਉਂਦੇ ਮੰਨ ਲਓ ਟੀਚਰ ਪੜ੍ਹਾ ਰਿਹਾ ਜੇਕਰ ਵਿਦਿਆਰਥੀ ਨੂੰ ਵਿਸ਼ਵਾਸ ਹੀ ਨਹੀਂ ਸੋ ਉਹ ਕੁਝ ਸਿੱਖ ਨਹੀਂ ਸਕੂਗਾ ਇਹ ਹਰ ਖੇਤਰ ਵਿੱਚ ਆ ਤੇ ਇਹ ਸਮਝਣਾ ਇਹ ਪਖਸਮਨਾ ਵੀ ਜ਼ਰੂਰੀ ਆ ਕਿ ਇਹ ਦੇਖਣਾ ਕਿ ਜਿਹੜਾ ਅੰਧ ਵਿਸ਼ਵਾਸ ਆਈ ਦੀ ਆਪਣੀ ਇੱਕ ਮਹੱਤਤਾ ਪਰ ਕਿੱਥੇ ਚਾਹੀਦਾ ਜੇ ਅਸੀਂ ਆਪਣੀ ਗੱਲ ਕਰੀਏ ਮੰਨ ਲਓ ਕਿ ਗੁਰੂ ਸਹਿਬਾਨ ਹੋਤੇ ਸਾਡਾ ਵਿਸ਼ਵਾਸ ਆਸੀਂ ਕੋਈ ਨਾਂ ਦੇ ਦੀ ਪਰ ਹੈ ਤਾਂ ਉਹ ਬਲਾਈਂਡ ਫੇਥ ਹੀ ਆ ਉਹਨਾਂ ਲੋਕਾਂ ਦੀ ਨਜ਼ਰਾਂ ਵਿੱਚ ਉਸ ਤੋਂ ਬਿਨਾਂ ਜਿਹੜਾ ਜਿਨ੍ਹਾਂ ਨੂੰ ਅਸੀਂ ਅਰਦਾਸ ਵੀ ਆਦਿ ਵੀ ਜਿਨ੍ਹਾਂ ਦੀ ਕਮਾਈ ਦਾ ਧਿਆਨ ਤਰਕੇ ਅਸੀਂ ਵਾਹਿਗੁਰੂ ਕਹਿੰਨੇ ਆ ਤਾਂ ਉਹ ਜਿਹੜਾ ਸਾਰੇ ਜਿਹੜੇ ਆ ਉਹ ਇੱਕ ਤਰ੍ਹਾਂ ਦਾ ਬਲਾਈਂਡ ਫੇਥ ਹੀ ਸੀ ਉਹਨਾਂ ਦਾ ਪਰ ਇਹ ਠੀਕ ਆ ਕਿ ਜਿਹੜਾ ਫਿਰ ਵਿਸ਼ਵਾਸ ਆ ਉਹ ਅੰਦਾ ਨਹੀਂ ਸੀਗਾ ਜਿਨ੍ਹਾਂ ਨੇ ਦਿੱਤਾ ਜਿਨ੍ਹਾਂ ਨੇ ਪ੍ਰਗਟਾਇਆ ਜਿਨ੍ਹਾਂ ਤੇ ਵਿਸ਼ਵਾਸ ਕੀਤਾ ਉਹ ਅੰਦੇ ਨਹੀਂ ਸੀ ਉਹ ਸੁਝਾਕੇ ਸੀ ਪਰ ਸੁਝਾਕਿਆਂ ਤੇ ਸਾਨੂੰ ਅੱਖਾਂ ਮੀਜ ਕੇ ਹੀ ਤੁਰਨਾ ਪਊਗਾ ਸੋ ਕਰ ਇੱਕ ਵੱਖਰਾ ਵਿਸ਼ਾ ਬਣ ਜਾਂਦਾ ਕਿ ਫਿਰ ਸਾਨੂੰ ਕਿਵੇਂ ਪਤਾ ਲੱਗ ਕਿ ਸਵਟੀ ਕੀ ਆ ਇਹ ਘਰ ਆਪਾਂ ਕਿਉਂਕਿ ਸਾਡਾ ਵਿਸ਼ਾ ਨਹੀਂ ਅੱਜ ਦਾ ਇਸ ਲਈ ਅਸੀਂ ਇੱਥੇ ਹੀ ਰਹਿਂਦੇ ਰਹੋ ਵਿਚਾਰ ਇਹਨੂੰ ਰੱਖਦੇ ਹੋਏ ਅਸੀਂ ਅੱਗੇ ਤੁਰ ਰਹੇ ਹਾਂ ਜੀ ਹਾਂ ਜੀ ਅੱਗੇ ਹੁਣ ਕੁਐਸਚਨ ਹੈ ਕਿ ਵਹਿਮ ਪੈਦਾ ਕਿੱਦਾਂ ਹੁੰਦੇ ਆ ਜੀ ਜਿੱਦਾਂ ਅਸੀਂ ਤਾਂ ਇੱਕ ਕੇਅਰ ਟਰਸਟ ਆ ਜੀ ਪਰ ਕਈ ਵਾਰੀ ਜਿਹੜਾ 네ਗੇਟਿਵ ਪੱਖ ਦੇ ਵਿੱਚ ਵਹਿਮ ਪੈਦਾ ਹੋ ਰਿਹਾ ਕੀ ਉਹ ਇੱਕ ਡਰ ਦੇ ਸਿਚੁਏਸ਼ਨ ਵਿੱਚ ਪੈਦਾ ਹੋ ਰਿਹਾ ਜਾਂ ਕਿਸੇ ਵੇਲੇ ਕੋਈ ਕੋਇਨਸੀਡੈਂਸ ਹੋ ਗਿਆ ਕਿਸੇ ਚੀਜ਼ ਨਾਲ ਜੁੜ ਗਿਆ ਤੇ ਉਹ ਵਹਿਮ ਬਣ ਗਿਆ ਤੇ ਕੀ ਉਹਦੇ ਕੋਈ ਕਈ ਵਾਰੀ ਇਹ ਵੀ ਤਾਂ ਹੋ ਸਕਦਾ ਹੈ ਕਿ ਕੋਈ ਵਹਿਮ ਪਾ ਕੇ ਉਹਦਾ ਇੱਕ ਪੋਜ਼ਿਟਿਵ ਪੱਖ ਜਿਦਾ ਤੁਸੀਂ ਕਿਹਾ ਉਹ ਵੀ ਨਿਕਲ ਸਕਦਾ ਹੈ ਐਡਵਾਂਟੇਜ ਵੀ ਨਿਕਲ ਸਕਦੇ ਆ ਜੀ ਸੋ ਇਹਨਾਂ ਤਿੰਨਾਂ ਵਿੱਚ ਕੀ ਇਹ ਕੋਇਨਸੀਡੈਂਸ ਨਾਲ ਆ ਕਿ ਫੀਅਰ ਫੈਕਟਰ ਨਾਲ ਆ ਕਿ ਐਡਵਾਂਟੇਜਸ ਨਾਲ ਆ ਇਹਨੂੰ ਆਪਾਂ ਥੋੜਾ ਜਿਹਾ ਪਹਿਲਾਂ ਲੈਨੇ ਆ ਕਿ ਜਿਹੜਾ ਅੰਧਵਿਸ਼ਵਾਸ ਆ ਜੇ ਜੇ ਤੁਸੀਂ ਗੱਲ ਕੀਤੀ ਆ ਬਾਂਦੂ ਸ਼ੋਚਨਾ ਦੇ ਦਿੰਨੇ ਆ ਤਾਂ ਮੈਨੂੰ ਕੋਈ ਸੇ ਭਰਮ ਕਹਿ ਲੋ ਵਹਿਮ ਕਹਿ ਲੋ ਹਾਂਜੀ ਤੇ ਅਸੀਂ ਉਹ ਲਈ ਅੰਧਵਿਸ਼ਵਾਸ ਉਹਦੀ ਸਮਝੇ ਨੂੰ ਵਰਤੋਂ ਕਰ ਰਹੇ ਆ ਰਾਈਟ ਕਿ ਇਹਦੇ ਜਿਹੜੇ ਦੇਖੋ ਮੁੱਖ ਜਿਹੜੇ ਆ ਦੋ ਕਾਰਨ ਆ ਕਾਰਨ ਤਾਂ ਹੋਰ ਵੀ ਆ ਪਰ ਜਿਹੜੇ ਮੁੱਖ ਕਾਰਨ ਆ ਉਹ ਦੋ ਕਾਰਨ ਜਿਹੜੇ ਆ ਉਹ ਮੰਨੇ ਜਾ ਸਕਦੇ ਆ ਇੱਕ ਜਿਹੜਾ ਕਾਰਨ ਹੈਗਾ ਉਹ ਸੱਭਿਆਚਾਰਕ ਸੱਭਿਆਚਾਰਕ ਪਰੰਪਰਾ ਕਿ ਉਹ ਤੋਂ ਸ਼ੁਰੂ ਵੀ ਗੱਲ ਕੀਤੀ ਆ ਹਾਂਜੀ ਕਿ ਜਿਸ ਅਸੀਂ ਕਾਰੀ ਪੈਦਾ ਹੋਨੇ ਆ ਜਿਸ ਸਮਾਜ ਵੀ ਸੋਸਾਇਟੀ ਵਿੱਚ ਧਰਮ ਵਿੱਚ ਜਿਸ ਇਲਾਕੇ ਵਿੱਚ ਉੱਥੇ ਦੇ ਜੋ ਪਰੰਪਰਾਵਾਂ ਗਈਆਂ ਉਸ ਮੁੱਚੇ ਰੂਪ ਵਿੱਚ ਆਪਾਂ ਉਹਨਾਂ ਕਹਿ ਸਕਦੇ ਆ ਕਿ ਸੱਭਿਆਚਾਰਕ ਪਰੰਪਰਾ ਹੋਰ ਦੂਜਾ ਜਿਹੜਾ ਜਿਹੜਾ ਮਨੁੱਖ ਦਾ ਵਿਅਕਤੀਗਤ ਅਨੁਭਵ ਹੈਗਾ ਇਹ ਜਿਹੜੇ ਦੋ ਮੁੱਖ ਕਾਰਨ ਬਣਦੇ ਆ ਜਿਹੜੇ ਜਦੋਂ ਕਿਸੇ ਵਿਸ਼ੇ ਜਾਂ ਸੱਭਿਆਚਾਰ ਜਾਂ ਧਰਮ ਦੇ ਜਿਹੜੇ ਅੰਧਵਿਸ਼ਵਾਸ਼ਾਂ ਵੀ ਜਿਹੜੇ ਫਸਿਆ ਹੋਇਆ ਤਾਂ ਤੁਸੀਂ ਇਹਨੂੰ ਇਹਨਾਂ ਵਿਸ਼ਵਾਸਾਂ ਨੂੰ ਅੱਗੇ ਲੈ ਕੇ ਜਾ ਸਕਦੇ ਹੋ ਅੱਗੇ ਲੈ ਜਾਂਦੇ ਆ ਇਹ ਇਦਾਂ ਜਿਹੜਾ ਉਹ ਅੱਗੇ ਤੁਰਿਆ ਜਾਂਦਾ ਮੈਥੋਂ ਮੈਂ ਵਡੇਰਾਂ ਤੋਂ ਗ੍ਰਹਿਣ ਕੀਤਾ ਮੈਥੋਂ ਜਿਹੜਾ ਗਾਮ ਮੇਰੇ ਸੰਤਾਨ ਲੈ ਰਹੀ ਉਹਨੂੰ ਅੱਗੇ ਲੈ ਰਹੀ ਆ ਤਾਂ ਇਦਾਂ ਜਿਹੜੇ ਇਹ ਚੀਜ਼ ਜਿਹੜੀਆਂ ਕਿ ਕੁਝ ਵਿਅਕਤੀਗਤ ਹੈਗੇ ਆ ਕੁਝ ਸੱਭਿਆਚਾਰਕ ਅਗਾ ਠੀਕ ਤਾਂ ਇਹਨਾਂ ਦੇ ਜਿਹੜੇ ਤੁਸੀਂ ਪੁੱਛਿਆ ਵੀ ਕਾਰਨ ਜਿਹੜੇ ਆ ਉਹਨਾਂ ਕਾਰਨਾਂ ਵਿੱਚੋਂ ਜਿਹੜੇ ਆ ਇਹ ਪੈਦਾ ਕਿਉਂ ਹੁੰਦੇ ਆ ਇਦਾ ਕਾਰਨ ਨਿਕਤਾ ਦਾ ਅੰਧ ਵਿਸ਼ਵਾਸ ਆ ਕਿਉਂਕਿ ਜਿਹੜੇ ਇਹ ਅੱਜ ਦੇ ਨਹੀਂ ਜਿਹੜੇ ਵਹਿਮ ਪਰਮਾਂ ਦੀ ਅਸੀਂ ਗੱਲ ਕਰ ਰਹੇ ਆ ਗੱਲ ਕਰਦੇ ਆ ਇਹ ਕੋਈ ਅੱਜ ਦੀ ਗੱਲ ਨਹੀਂ ਇਹ ਬਹੁਤ ਪੁਰਾਣੇ ਸਮੇਂ ਤੋਂ ਸਾਡੇ ਜਿਹੜੇ ਪੁਰਖੇ ਸੀ ਇਹ ਉਹਨਾਂ ਦੇ ਸਮਿਆਂ ਦੀ ਉਪਜਾ ਜਦੋਂ ਕਿ ਵਿਗਿਆਨ ਨੇ ਅਜੇ ਇਨੀ ਤਰੱਕੀ ਨਹੀਂ ਸੀ ਕੀਤੀ ਠੀਕ ਹੈ ਤੋਂ ਇੱਕ ਤਾਂ ਅੰਧ ਵਿਸ਼ਵਾਸ ਵਿੱਚੋਂ ਜਿਹੜੇ ਆ ਇਹ ਪੈਦਾ ਹੋਏ ਆ ਅਨਿਸ਼ਵਾਦੀ ਦਾ ਡਰ ਪੈ ਖੋਫ ਫਿਰ ਅਸੁਰੱਖਿਆ ਦਾ ਜਿਹੜਾ ਭਾਵ ਆ ਅਗਿਆਨਤਾ ਇਹ ਸਾਰੇ ਜਿਹੜੇ ਫੈਕਟਰ ਹੈ ਇਹ ਕੰਮ ਕਰ ਰਹੇ ਆ ਕਿ ਜਿਹੜੇ ਇਹ ਕੁਝ ਪੈਦਾ ਕਰਨ ਦਾ ਕਾਰਨ ਬਣੇ ਜਦੋਂ ਮਨੁੱਖ ਜੇ ਇਹਨਾਂ ਬੁੱਧਕ ਤਲ ਤੇ ਜੇ ਵਿਕਸਿਤ ਨਹੀਂ ਸੀ ਹੋਇਆ ਕੋਈ ਇਹ ਨਹੀਂ ਕਹਿ ਸਕਦੇ ਸਦੀਆਂ ਪੁਰਾਣੀ ਜਿਹੜੀ ਇਹ ਪਰੰਪਰਾ ਵਹਿ ਪਰਮ ਦੀ ਇਹ ਤੁਰ ਹੀ ਆ ਰਹੀ ਹੈ ਉਰੇ ਵਿੱਚ ਰੂਪ ਜ਼ਰੂਰ ਬਦਲੇ ਆ ਪਰ ਦਿਨ-ਪ੍ਰਤੀ ਦਿਨ ਇਹ ਪੁਰਾਣੇ ਜੇ ਮਿਟਦੇ ਜਾਂ ਨਵੇਂ ਪੈਦਾ ਹੋ ਜਾਂਦੇ ਆ ਇਹ ਜਾ ਕੇ ਆਖੀਏ ਕਿ ਮਨੁੱਖੀ ਜੀਵਨ ਨਾਲ ਇਹ ਇਨੇ ਸੰਬੰਧਤਾ ਰਲਗੱਡ ਹੋਇਆ ਹੈ ਕਿ ਮਨੁੱਖ ਪੂਰੀ ਤਰ੍ਹਾਂ ਨਾਲ ਇਹਨਾਂ ਤੋਂ ਹਰ ਪੱਖੋਂ ਮੁਕਤ ਜਿਹੜਾ ਹੋਣਾ ਇਹਦੇ ਲਈ ਜਿਹੜਾ ਅਸੰਭਵਤਾ ਨਹੀਂ ਕਿਹਾ ਜਾ ਸਕਦਾ ਪਰ ਕਠਨ ਜ਼ਰੂਰ ਆ ਜੀ ਬਿਲਕੁਲ ਸੋ ਇਹ ਇੱਕ ਆ ਗਿਆ ਹੁਣ ਅਗਲਾ ਹੁੰਦਾ ਕਿ ਜਿਹੜੇ ਵਹਿਮ ਪਰਮ ਜਿਹੜੇ ਅੱਗੇ ਸਾਡੇ ਐ ਇਹਨਾਂ ਦਾ ਇਹ ਜਦੋਂ ਅਸੀਂ ਤੁਸੀਂ ਬਿਲਕੁਲ ਤੱਕ ਕਿ ਇੱਕ ਫੀਅਰ ਨਾਲ ਵੀ ਹੈ ਟਰਸਟ ਵੀ ਹੈ ਸਾਰਾ ਕੁਝ ਉਹ ਕੀ ਇੱਕ ਇੰਡੀਵਿਜੂਅਲ ਦੇ ਉੱਤੇ ਹੈ ਕਿ ਉਹਦੀ ਫੈਮਿਲੀ ਨਾਲ ਸੰਬੰਧਿਤ ਹੈ ਟਰਸਟ ਤੇ ਕੀ ਸਮਾਜ ਦੇ ਵਿੱਚੋਂ ਹੈ ਉਹ ਜਿਹੜਾ ਟਰਸਟ ਜਨਰੇਟ ਹੋ ਰਿਹਾ ਹੈ ਪੀਜੇ ਐਕਸ ਵਾ ਦੀ ਚੋਰਿਆ ਤੇ ਦੂਜੇ ਚ ਕਿਉਂ ਨਹੀਂ ਹੋ ਰਿਹਾ ਜਾਂ ਐਦਾਂ ਦੀ ਚੀਜ਼ ਕਿਉਂ ਆ ਜਾਂਦੀ ਆ ਕਿ ਇਹ ਟਾਈਮ ਤੇ ਸਪੇਸ ਨਾਲ ਵੀ ਰਿਲੇਟਡ ਹੈ ਕਿਸੇ ਵੇਲੇ ਕੋਈ ਚੀਜ਼ ਹੋਈ ਹੋਵੇ ਉਹਦੇ ਨਾਲ ਇਹ ਵਹਿਮ ਸ਼ੁਰੂ ਹੋ ਗਿਆ ਜਾਂ ਕਿਸੇ ਥਾਂ ਤੇ ਸ਼ੁਰੂ ਹੋਈ ਹੋਵੇ ਜਿੱਦਾਂ ਪਿੱਛੇ ਜੇ ਚੰਦਰ ਸੂਰਜ ਗ੍ਰਹਣ ਲੱਗਿਆ ਜੀ ਜਦੋਂ ਇੰਡੀਆ ਵਿੱਚ ਲੱਗਦਾ ਤੇ ਉਹ ਕਹਿੰਦੇ ਨੇ ਕਿ ਵਹਿਮ ਹੈ ਕਿ ਬਈ ਦਰਵਾਜੇ ਮੰਦਰਾਂ ਦੇ ਦਰਵਾਜੇ ਬੰਦ ਕਰਤੇ ਜਾਂਦੇ ਆ ਹੂੰ ਹੂੰ ਜਦ ਕੀ ਜਿਆਦਾ ਮਤਲਬ ਜਦ ਕੀ ਇੱਥੇ ਹੈ ਉਹ ਜੇ ਕੋਈ ਵਹਿਮ ਨਹੀਂ ਕੀਤਾ ਜਾਂਦਾ ਸੋ ਮੇਰਾ ਮਤਲਬ ਇਹ ਸੀ ਕਿ ਟਾਈਮ ਤੇ ਸਪੇਸ ਨਾਲ ਵੀ ਰਿਲੇਟਡ ਹੈ ਵਹਿਮ ਜਾਂ ਪਰਮ ਜਾਇ ਕਿ ਦਾਦੇ ਹੈਗੇ ਜਿਵੇਂ ਜਿਸ ਦਾ ਆਪਾਂ ਪਹਿਲਾਂ ਬੈਲ ਕੀਤੀ ਆ ਕਿ ਜਿਹੜੇ ਜਦੋਂ ਮਨੁੱਖੀ ਸਮਾਜ ਜਦੇ ਵਿਕਸਿਤ ਨਹੀਂ ਸੀ ਹੋਇਆ ਜਦੋਂ ਜਿਹੜੀ ਕੁਦਰਤੀ ਆਫਤਾਂ ਸ਼ਕਤੀਆਂ ਮਨੁੱਖ ਇਹਨਾਂ ਤੋਂ ਬੁਰੀ ਤਰ੍ਹਾਂ ਡਰਦਾ ਸੀਗਾ ਉਹ ਸੁਮਿੰਦਾ ਸੀ ਕਿ ਇਹਨਾਂ ਨੂੰ ਜੇ ਪ੍ਰਸੰਨ ਕਰਾਂਗੇ ਤਾਂ ਸਾਡੀ ਇਹ ਵਿਵਤਾ ਇਹ ਆਪ ਦੂਰ ਹੋ ਜਾਊਗੀ ਠੀਕ ਹੈ ਉਹਨਾਂ ਤੋਂ ਡਰ ਅਤੇ ਲਾਲਚ ਦੀ ਭਾਵਨਾ ਨਾਲ ਜਿਹੜਾ ਮਨੁੱਖ ਅੱਗੇ ਤੁਰਦਾ ਗਿਆ ਪਰ ਜਿਵੇਂ ਜਿਵੇਂ ਵਿਦਿਅਕ ਯੁੱਗ ਆਇਆ ਵਿਗਿਆਨਿਕ ਸੋਚ ਮਨੁੱਖ ਨੇ ਅਪਣਾਈ ਤਾਂ ਮਨੁੱਖ ਨੇ ਬਹੁਤ ਸਾਰੇ ਜਿਹੜੇ ਵਹਿਮ ਪਰਮਾਂ ਉਹਨਾਂ ਤੋਂ ਛੁਟਕਾਰਾ ਪ੍ਰਾਪਤ ਕਰ ਲਿਆ ਜਿਸ ਦਾ ਸ਼ੁਰੂ ਹੋਣ ਦੀ ਗੱਲ ਆ ਇਹ ਕਿਤੇ ਇਦਾ ਕੋਈ ਸਮਾਨ ਅਰਦਾਤ ਨਹੀਂ ਕੀਤਾ ਜਾ ਸਕਦਾ ਜਿਹੜੇ ਹਾਂ ਕੁਝ ਬਾਰੇ ਤਾਂ ਆਪਾਂ ਕਹਿ ਸਕਦੇ ਹਾਂ ਪਰ ਕੁਝ ਐਸੇ ਆ ਕਿ ਸਾਨੂੰ ਉਹਨਾਂ ਸਮੇਂ ਦਾ ਪਤਾ ਨਾ ਸਥਾਨ ਦਾ ਪਤਾ ਉਹ ਸ਼ੁਰੂ ਕਿਦਾਂ ਹੁੰਦੀ ਹੈ ਜਿਵੇਂ ਉਦਾਹਰਨ ਵਜੋਂ ਇੱਕ ਮੰਦਿਰ ਆ ਮੰਦਿਰ ਦਾ ਪੁਜਾਰੀ ਆ ਉਹ ਜਦੋਂ ਪੂਜਾ ਕਰਦਾ ਤੇ ਇੱਕ ਬਿੱਲੀ ਜਿਹੜੀ ਆ ਉਹ ਅਕਸਰ ਉੱਥੇ ਆਉਂਦੀ ਆ ਤੇ ਉਹ ਬਿੱਲੀ ਆ ਕੇ ਉਹਨੂੰ ਕੀ ਪਤਾ ਕਿ ਪੁਜਾਰੀ ਨੇ ਪੂਜਾ ਕਰ ਰਹੇ ਆ ਤਾਂ ਉਹ ਕਦੇ ਇਧਰ ਛਾਲ ਮਾਰ ਦੇ ਉਹਦੇ ਛਾਲ ਮਾਰਦੀ ਆ ਪੁਜਾਰੀ ਨੇ ਸੋਚਿਆ ਵੀ ਇਹਦਾ ਹਾਲ ਹੀ ਹੀ ਆ ਕਿ ਜਦੋਂ ਪੂਜਾ ਦੇ ਬੈਠਾਂ ਤਾਂ ਮੈਨੂੰ ਬੰਨਦਿਆ ਕਰਾ ਲਾਗੇ ਦਰਖਤ ਸੀ ਉਹ ਦਰਖਤ ਨਾਲ ਉਹ ਬਿੱਲੀ ਨੂੰ ਬੰਨ ਦਿੰਦਾ ਤੋ ਬੜੇ ਫਿਰ ਆਰਾਮ ਨਾਲ ਪੂਜਾ ਕਰਨ ਲੱਗ ਪਿਆ ਜਦੋਂ ਪੂਜਾ ਖਤਮ ਹੁੰਦੀ ਬਿੱਲੀ ਨੂੰ ਖੋਲ ਲੈਂਦਾ ਮੁਝੇ ਸ਼ਰਦਾਲੂ ਆਉਂਦੇ ਉਹਨਾਂ ਨੇ ਦੇਖਿਆ ਨੁੜਕੀਤਾ ਕਿ ਪੁਜਾਰੀ ਜੀ ਜਦੋਂ ਬੈਠਦੇ ਆ ਪੂਜਾ ਲਈ ਤਾਂ ਬਿੱਲੀ ਜਿਹੜੀ ਆ ਇਹ ਦਰਖਤ ਨਾਲ ਬੰਨ ਦਿੰਦੇ ਆ ਜਦੋਂ ਪੂਜਾ ਖਤਮ ਕਰਦੇ ਆ ਤਾਂ ਫਿਰ ਇਹ ਜਿਹੜੀ ਆ ਬਿੱਲੀ ਖੋਲ ਦਿੰਦੇ ਆ ਸਮੇਂ ਨਾਲ ਕੀ ਹੋਇਆ ਕਿ ਪੁਜਾਰੀ ਦੀ ਮੌਤ ਹੋ ਗਈ। ਉਹਦੇ ਥਾਂ ਜਿਹੜਾ ਲੋਕਾਂ ਨੇ ਜੋ ਸ਼ਦਾਲੂ ਸੀ ਉਹਨਾਂ ਨੇ ਉਸੇ ਤਰ੍ਹਾਂ ਪੂਜਾਏ ਸਮਝਿਆ ਕਿ ਸ਼ਾਇਦ ਪੂਜਾ ਦਾ ਇੱਕ ਅੰਗਾ ਤੇ ਜਦੋਂ ਪੂਜਾ ਕਰਨੇ ਆ ਉਦੋਂ ਬਿੱਲੀ ਨੂੰ ਅਸੀਂ ਦੱਖਦਨ ਲਾ ਬੰਨਣਾ। ਤਾਂ ਉਹਨਾਂ ਨੇ ਉਸੇ ਤੋਂ ਸ਼ੁਰੂ ਕਰ ਦਿੱਤਾ। ਪਰ ਸਮੇਂ ਨਾਲ ਕੀ ਹੋਇਆ ਕਿ ਬਿੱਲੀ ਵੀ ਮਰ ਗਈ। ਪਰ ਉਹਨਾਂ ਨੇ ਹੋਰ ਬਿੱਲੀ ਲੈ ਆਂਦੀ। ਗੱਲ ਕੀ ਕੇ ਸਮੇਂ ਨਾਲ ਜੇ ਸ਼ਦਾਲੂ ਸੀ ਜਨਾ ਸ਼ੁਰੂ ਦੇ ਕੇ ਪੰਡਿਤ ਜੀ ਨੂੰ ਉਹਨਾਂ ਨੇ ਇਸ ਤਰ੍ਹਾਂ ਦਾ ਰਵਈਆ ਬਣਾਇਆ ਉਹ ਸ਼ਦਾਲੋਂ ਦੀ ਮੌਤ ਹੋ ਗਈ। ਭਾਵੇਂ ਉਹ ਸਾਰੇ ਜਿਹੜੇ ਪਾਤਰ ਆ ਬਿੱਲੀ ਵੀ ਮਰ ਗਈ ਪੰਡਿਤ ਵੀ ਮਰ ਗਿਆ। ਜਿਹੜਾ ਸ਼ਦਾਲੋਂ ਦੇ ਕੇ ਸ਼ੁਰੂ ਕੀਤਾ ਉਹ ਵੀ ਮਰ ਗਿਆ। ਜਿਹੜਾ ਕਾਰਨ ਸੀ ਸਮੇਂ ਨਾਲ ਉਹ ਕਾਰਨ ਵੀ ਖਤਮ ਹੋ ਗਿਆ ਪਰ ਇਸ ਨਾਲ ਜਿਹੜਾ ਬਹਿਮ ਪੈਦਾ ਹੋਇਆ ਉਹ ਜਿਹੜਾ ਉਹ ਸਦੀਆਂ ਤੱਕ ਜਾਰੀ ਰਿਹਾ। ਬਿਲਕੁਲ ਮਤੇ ਕੀ ਉਦਾਹਰਨਾ ਹਾਂ ਬਿਲਕੁਲ ਕਿ ਜਿਹੜਾ ਇਹ ਇੱਕ ਪੱਖਾ ਕੁਝ ਜਿਹੜੇ ਪੱਖੇ ਗਏ ਆ ਉਹ ਬੜੇ ਸਾਇੰਟਿਫਿਕ ਕਾਰਨ ਵੀ ਹੈਗੇ ਉਹਨਾਂ ਦੇ ਉਹ ਜਿਹੜੇ ਅੱਜ ਵੀ ਉਹਨੇ ਸਾਰਥਕ ਆ ਅੱਜ ਦਾ ਤੁਸੀਂ ਗੱਲ ਕੀਤੀ ਹੈ ਕਿ ਸਮੇਂ ਨਾਲ ਕੀ ਬਦਲੇ ਗਏ ਹਾਂ ਕੁਝ ਜਿਹੜੇ ਆ ਉਹ ਸਮੇਂ ਜ਼ਰੂਰ ਬਦਲੇ ਗਏ ਆ ਕਿਉਂਕਿ ਕੁਝ ਜਿਹੜੇ ਬਹਿਮ ਪਰਮਾ ਇਹ ਜਦੋਂ ਬਿਜਲੀ ਦੀ ਕਾਰ ਨਹੀਂ ਸੀ ਅਸੀਂ ਜੇ ਸਾਡੇ ਤੋਂ ਥੋੜੀ ਬੈਟਰੀ ਉਮਰ ਦੀ ਉਹਨਾਂ ਤੇ ਬੇਰੇ ਸਮਾਂ ਦੇਖਿਆ ਆਇਆ ਉਹਦੇ ਬਹੁਤ ਸਾਰੇ ਵੇਪਾਰਾਂ ਜੁੜੇ ਹੋਏ ਸੀ ਕਿ ਤੁਸੀਂ ਹਨੇਰੇ ਵਿੱਚ ਨੌਨੀ ਕੱਟਨੇ ਅੱਜ ਰਾਜ ਕੋਈ ਪ੍ਰੋਬਲਮ ਨਹੀਂ ਪਵੇ ਪਰ ਲੋਕਾਂ ਵਿੱਚ ਜੋ ਤੁਰੇ ਆ ਰਿਹਾ ਵੇਮ ਉਸ ਕਹਿੰਦੇ ਨਹੀਂ ਨਹੀਂ ਸੀ ਕਰਨੇ ਕਿ ਹਨੇਰੇ ਵਿੱਚ ਤੁਸੀਂ ਨੌ ਜਿਹੜਾ ਕਰਦੇ ਕਰਦੇ ਆਪਣਾ ਨੁਕਸਾਨ ਕਰ ਬੈਠੋਗੇ ਜ਼ਿਆਦਾ ਕੱਟ ਲੋਗੇ ਇਸੇ ਤਰ੍ਹਾਂ ਸੀਗਾ ਕਿ ਤੁਸੀਂ ਝਾੜੂ ਜਿਹੜਾ ਉਹ ਜਦੋਂ ਸੂਰਜ ਡੁੱਬ ਜਾਵੇ ਹਨੇਰੇ ਵਿੱਚ ਝਾੜੂ ਨਹੀਂ ਫੇਰਨਾ ਤਾਂ ਪਿੱਛੇ ਕਾਰਨ ਇਹ ਸੀਗਾ ਕਿ ਹਨੇਰਾ ਹੁੰਦਾ ਰਿਹਾ ਵਾਂ ਕਾਰਨ ਇਹ ਦੇਰੇ ਵਿੱਚੋਂ ਝਾੜੋ ਫਿਰੋਗੇ ਕੋਈ ਕੀਮਤੀ ਵਸਤੂ ਵੀ ਡਿੱਗੀ ਹੋਵੇ ਉਹ ਚ ਕੂੜੇ ਕਰਕੇ ਚਲੀ ਜਾਊਗੀ ਪਰ ਹੁਣ ਜਿਹੜਾ ਹੁਣ ਇਸ ਦਾ ਕੋਈ ਸਾਰ ਇਹਦੀ ਸਾਰਤਕਤਾ ਨਹੀਂ ਨਹੀਂ ਪਰ ਜਿਹੜਾ ਉਹ ਜਿਹੜੀ ਉਪਜ ਜਿਹੜੀ ਆ ਉਹ ਕਾਰਨ ਵਧੀਆ ਸੀ ਜਿਹੜਾ ਸ਼ੁਰੂ ਕੀਤਾ ਪਰ ਹੁਣ ਇਹ ਇੱਕ ਵਹਿਮ ਦਾ ਰੂਪ ਧਾਰਨ ਕਰ ਗਿਆ ਇਸੇ ਦਿਨ ਕੋਈ ਵਿਸ਼ੇਸ਼ ਦਿਨਾਂ ਦੇ ਕੁਝ ਨਾ ਕੋਈ ਚੀਜ਼ਾਂ ਨਾ ਖਾਂਦੇ ਜਿਹੜੀ ਸੀ ਉਹ ਪਰੰਪਰਾ ਸੀ ਵਹਿਮ ਸੀ ਭਰਮ ਸੀ ਪਰ ਜਦੋਂ ਸ਼ੁਰੂ ਹੋਇਆ ਉਦੋਂ ਉਹ ਵਹਿਮ ਨਹੀਂ ਸੀ ਭਰਮ ਨਹੀਂ ਸੀ ਕੁਝ ਨ ਬਹੁਤ ਸਰੀਆਂ ਅਸੀਂ ਜਿਹੜੇ ਜਿਨ੍ਹਾਂ ਨੂੰ ਅੱਜ ਅਸੀਂ ਬਹਿਮ ਭਰਮ ਕਹਿੰਨੇ ਆ ਉਹਨਾਂ ਦੇ ਪਿੱਛੇ ਦੇ ਕਾਰਨ ਸੀਗੇ ਉਹ ਕਾਰਨ ਜਿਹੜੇ ਉਹ ਕਾਰਨ ਉਸ ਵੇਲੇ ਉਹ ਅંધ ਵਿਸ਼ਵਾਸ ਨਹੀਂ ਸੀਗਾ ਉਹ ਪਰਮ ਨਹੀਂ ਸੀਗਾ ਬਹਿਮ ਨਹੀਂ ਸੀਗਾ ਉਮਰੇ ਸਾਇੰਟਿਫਿਕ ਕਾਰਨ ਸੀ ਪਰ ਹਾਂ ਫਿਰ ਹੋਇਆ ਕਿ ਕਿ ਸਹਜੇ ਸਹਜੇ ਜਿਹੜਾ ਪੁਜਾਰੀ ਵਰਗਾ ਪੁਜਾਰੀ ਵਰਗੇ ਨੇ ਇਹਨਾਂ ਸਾਇੰਟਿਫਿਕ ਗੱਲਾਂ ਨੂੰ ਵੀ ਆਧਾਰ ਬਣਾ ਕੇ ਇਹਨਾਂ ਨਾਲ ਕਈ ਤਰ੍ਹਾਂ ਦੇ ਬਹਿਮ ਭਰਮ ਜਿਹੜੇ ਉਹ ਇਹਨੇ ਜ਼ਿਆਦਾ ਜੋੜਦੇ ਤੇ ਸਬੰਧਿਤ ਕਰ ਦਿੱਤੇ ਕਿ ਇਹਨੂੰ ਇੱਕ ਧਰਮ ਦਾ ਹਿੱਸਾ ਹੀ ਮੰਨਿਆ ਜਾਣ ਲੱਗ ਪਿਆ। ਇਸ ਲਈ ਆਮ ਤੌਰ ਤੇ ਲੋਕੀ ਕਹਿੰਦੇ ਆ ਕਿ ਧਰਮ ਜਿਹੜਾ ਉਹ ਇੱਕ ਅંધ ਵਿਸ਼ਵਾਸ ਦਾ ਨਾਮ ਆ। ਕਿ ਬਹਿਮੀ ਪਰ ਮੀ ਲੋਕ ਜਿਹੜੇ ਇਹਦੇ ਵੀ ਵਿਸ਼ਵਾਸ ਕਰਦੇ ਆ। ਤੋਂ ਕਾਰਨ ਜਿਹੜਾ ਕਿ ਇਹਨਾਂ ਲੋਕਾਂ ਨੇ ਆਪਣੇ ਸਵਾਰਥ ਲਈ ਜਿਹੜਾ ਇਹੋ ਜਿਹੇ ਕਦੋਂ ਪਟਿਆ ਕਿ ਉਹ ਜਿਹੜੀਆਂ ਚੰਗੀਆਂ ਗੱਲਾਂ ਸੀਗੀਆਂ ਉਹਨਾਂ ਨੂੰ ਵੀ ਇੱਕ ਮਾੜੀ ਦਿਸ਼ਾਵਤ ਤੌਰ ਦਿੱਤਾ ਇਸ ਤਰ੍ਹਾਂ ਕਹਿ ਕੇ। ਹਾਂ ਕੁਝ ਗੱਲਾਂ ਸੀਗੀਆਂ ਕਿਉ ਡਰ ਪੈਦਾ ਕਰਦੀਆਂ ਸੀ ਡਰ ਪੈਦਾ ਕਰਨ ਦੇ ਪਿੱਛੇ ਜਿਹੜੀ ਸੀ ਉਹ ਭਾਵਨਾ ਇਹ ਸੀ ਕਿ ਉਹ ਚੀਜ਼ ਦੀ ਸੁਰੱਖਿਆ ਕੀਤੀ ਜਾ ਸਕੇ ਮੇਰੇ ਆਪਣੇ ਬ੍ਰਦਰ ਲਾ ਉਹ ਜਦੋਂ ਆਪਣੇ ਲੁਧਿਆਣਾ ਇਨੇ ਕਾਲਜ ਪੜ੍ਹਦੇ ਸੀਗੇ ਉਹਨਾਂ ਨੇ ਦੱਸਿਆ ਕਿ ਗੁਰਾਂ ਉਹਨਾਂ ਦਾ ਇੱਕ ਆਪਣਾ ਕਲਾਸ ਫੈਲੋ ਗੁਰਦਾਸਪੁਰ ਦੇ ਰਹਿਮਵਾਲੇ ਸੀ ਲਾਗੇ ਪਿੰਡ ਸੀਗਾ ਤਾਂ ਕਹਿੰਦੇ ਉਹਨਾਂ ਦਾ ਮਨ ਉਹ ਪਿੰਡ ਲੈ ਕੇ ਤਾਂ ਕਹਿਣ ਲੱਗੇ ਆਪਣੇ ਬਾਬਾ ਜੀ ਨੂੰ ਕਹਿਣ ਲੱਗਾ ਮੇਰਾ ਦੋਸਤ ਕਿ ਜਦਾ ਜੀ ਇਹਦਾ ਮੇਰਾ ਦੋਸਤ ਆ ਇਹ ਭੂਤਾਂ ਪ੍ਰੇਦਨ ਨੂੰ ਨਹੀਂ ਮੰਨਦਾ ਉਹਨਾਂ ਦਾ ਸੀ ਘੂਸੀ ਬਾਰ-ਬਾਰ ਜਿੱਥੇ ਆਮ ਦੇ ਬੂਟੇ ਸੀਗੇ ਤੇ ਉਹਨਾਂ ਨੇ ਦੱਸਿਆ ਸੀਗਾ ਵੀ ਇੱਥੇ ਰਾਤ ਨੂੰ ਭੂਤ-ਪਰੇਤਾ ਆ ਜਾਂਦੇ ਆ ਜਿਹੜਾ ਕੋਈ ਜਾਊਗਾ ਦੇ ਭੂਤ ਤੇ ਜਿਹੜਾ ਉਹਨੂੰ ਉਹ ਗਰਸ ਲੈਂਦੇ ਆ ਫੜ ਲੈਂਦੇ ਆ ਚਮੜ ਜਾਂਦੇ ਆ ਤੇ ਕਹਿਣ ਲੱਗੇ ਕਹਿੰਦਾ ਬਾਬਾ ਜੀ ਇਹ ਤੇ ਮੇਰਾ ਦੋਸ ਮਣਦਾ ਹੀ ਨਹੀਂ ਉਹ ਕਹਿੰਦੇ ਉਹਨਾਂ ਬਾਬਾ ਕਹਿੰਦਾ ਵੀ ਤੂੰ ਮੋਟਿਆ ਨਹੀਂ ਬਣਦਾ ਤਾਂ ਫਿਰ ਤੂੰ ਰਾਤ ਨੂੰ ਜਾ ਕੇ ਦਿਖਾ ਮੈਨੂੰ ਉੱਥੇ ਕਹਿੰਦੇ ਜੀ ਮੈਂ ਜਦੋਂ ਰਾਤ ਪਈ ਤਾਂ ਮੈਂ ਕਿਹਾ ਠੀਕ ਹੈ ਮੈਂ ਜਾਣਾ ਕਹਿੰਦਾ ਆਮ ਤੋੜ ਕੇ ਲਿਆ ਮੈਂ ਮੰਨੂਗਾ ਤੂੰ ਸੱਚ ਮੁੱਝ ਤਾਂ ਤੂੰ ਮੰਨੂਗਾ ਕਿੰਨੇ ਦਿਨ ਰਾਤ ਵੀ ਮੈਂ ਗਿਆ ਜਦੋਂ ਮੈਂ ਅੰਬ ਦੇ ਬਿਊਟੀ ਦੇ ਨੇੜੇ ਪਹੁੰਚਾ ਤੇਠਾ ਮੇਰੇ ਸਿਰ ਤੇ ਕੋਈ ਵੱਜਾ ਕਹਿੰਦਾ ਮੈਂ ਇੱਕ ਮੁੜਕ ਮੁੜਕੀ ਹੋ ਗਿਆ ਡਰ ਗਿਆ ਉੱਚੋਂ ਵੀ ਇਹ ਕੀ ਸੱਚਮੁੱਚ ਕੋਈ ਭੂਤ ਆ ਗਿਆ ਇਹਨੇ ਮੇਰੇ ਸਿਰ ਤੇ ਮਾਰਿਆ ਕੁਝ ਹੂੰ ਕਹਿੰਦਾ ਫਿਰ ਹੌਸਲਾ ਕਰਕੇ ਮੈਂ ਦੇਖਿਆ ਅੰਬ ਡਿੱਗਾ ਮੇਰੇ ਸਿਰ ਉਤੇ ਕਹਿੰਦੇ ਮੈਂ ਅੰਬ ਚੁੱਕੇ ਅੰਬ ਚੁੱਕ ਲਿਆ ਆਲੇ ਦੇ ਗੇੜਾ ਗੱਡਾ ਦੇ ਵਾਪਸ ਆ ਗਿਆ ਮੈਂ ਕਿਹਾ ਆਪਣੇ ਦੋਸਤ ਦੇ ਬਾਬਾ ਨੂੰ ਆਖਿਆ ਲਓ ਬਾਬਾ ਜੀ ਮੈਂ ਅੰਬ ਉਥੋਂ ਲੈ ਆਂਦਾ ਜੀ ਤੇ ਕਹਿਣ ਲੱਗਾ ਮੈਨੂੰ ਆਪਣੇ ਕੋਲ ਬੁਲਾ ਕੇ ਕਹਿਣ ਲੱਗੇ ਕਹਿੰਦੇ ਮੁੰਡਿਆ ਤੂੰ ਠੀਕ ਇਨਾਂ ਕਿ ਭੂਤ ਭਰਾ ਕੋਈ ਨਹੀਂ ਉੱਥੇ ਪਰ ਅਸੀਂ ਇਸ ਕਰਕੇ ਲੋਕਾਂ ਨੂੰ ਡਰ ਪਾਇਆ ਹੈ ਤਾਂ ਕਿ ਕੋਈ ਆਮਣਾ ਤੋੜ ਲਵੇ ਦਿਨੇ ਪਤਾ ਹੁੰਦਾ ਪਰ ਰਾਤ ਨੂੰ ਜਿਹੜਾ ਉਹ ਉੱਥੇ ਕੋਈ ਆ ਕੇ ਕਰਦਾ ਹੈ ਕੋਈ ਨਹੀਂ ਤੇ ਉੱਥੇ ਜਾ ਕੇ ਲੋਕੀ ਤੋੜ ਨਾ ਲੈਣ ਇਸ ਲਈ ਅਸੀਂ ਇਹ ਆਮ ਫਲਾਇਆ ਹੋਇਆ ਵੀ ਸਾਡੇ ਜਿਹੜਾ ਖੂਹ ਆ ਉੱਥੇ ਜਿਹੜੇ ਆਂਬ ਹੈਗੇ ਆ ਉੱਥੇ ਭੂਤ ਪ੍ਰੇਤ ਰਹਿੰਦੇ ਆ ਤੋ ਕਿਉਂਕਿ ਇਹ ਕਾਰਨ ਵੀ ਜਿਹੜੇ ਸੀ ਉਹ ਜਾਣ ਬੁਝ ਕੇ ਇਹੋ ਜਿਹੇ ਪਰਮ ਫਲਾਏ ਜਾਂਦੇ ਸੀ ਤਾਂ ਕਿ ਜਿਹੜਾ ਇਸ ਤਰ੍ਹਾਂ ਦੇ ਕੋਈ ਕਾਰਨ ਹੀ ਨਾ ਪੁੱਟ ਸਕੇ ਇਹ ਤੋਂ ਬਹੁਤ ਸਾਰੇ ਹੋਰ ਕਾਰਨ ਵਿੱਚ ਜਨਬ ਵਿੱਚ ਇਹ ਕਾਰਨ ਵੀ ਸੀ ਜੀ ਪਰ ਇੱਕ ਇੰਪੋਰਟੈਂਟ ਗੱਲ ਜਿਹੜੀ ਤੁਸੀਂ ਬੜੀ ਕਹੀ ਕਿ ਰੈਸ਼ਨਲੀ ਤੇ ਲੌਜੀਕਲੀ ਸੋਚਣ ਨਾਲ ਕਈ ਜਿਹੜੇ ਉਹਨਾਂ ਦਾ ਕ੍ਰिएशन ਤਾਂ ਹੋ ਸਕਦੀ ਆ ਵਹਿਮਾਂ ਦੀ ਠੀਕ ਉਹੀ ਹੋਵੇ ਪਰ ਵਕਤ ਦੇ ਨਾਲ ਉਹ ਤੇ ਐਜੂਕੇਸ਼ਨ ਨਾਲ ਉਹਨਾਂ ਦਾ ਬਦਲ ਗਿਆ ਅਸੀਂ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਆਂ ਤੇ ਪਾਈ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਾਨੂੰ ਐਨਾ ਤਿੰਨਾ ਚੀਜ਼ਾਂ ਬਾਰੇ ਦੱਸਿਆ ਅਸੀਂ ਆਉਣ ਵਾਲਿਆਂ ਚ ਬਹੁਤ ਡਿਟੇਲ ਵਿੱਚ ਇਹਨੂੰ ਕਵਰ ਕਰਨਾ ਚਾਹੁੰਦੇ ਆ ਕਿਉਂਕਿ ਇਹ ਚੀਜ਼ਾਂ ਸਾਡੇ ਆਪਣੇ ਵਿੱਚ ਘਰਾਂ ਵਿੱਚ ਬੜੀਆਂ ਹੋਈਆਂ ਔਰ ਅਸੀਂ ਇਹਨੂੰ ਸੋਚੀਏ ਸੋ ਰੈਸ਼ਨਲਿਜ਼ਮ ਰੈਸ਼ਨਲੀ ਸੋਚਣਾ ਲੌਜੀਕਲੀ ਸੋਚਣਾ ਸੱਚ ਨਾਲ ਜੁੜਨਾ ਸੋ ਇਹ ਜਿਹੜਾ ਹੈ ਉਹਨੂੰ ਮੇਨ ਤਰਜੀਹ ਦਿੱਤੀ ਜਾਏ ਬਾਕੀ ਅਸੀਂ ਉਹ ਲੋਕਾਂ ਸਕੇ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਥੈਂਕਸ ਤੇ ਸਾਰੀਆਂ ਸੰਗਤਾਂ ਨੂੰ ਦਾ ਵੀ ਥੈਂਕਸ ਸੋ ਦੇਖਿਆ ਕਰੋ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ